ਸਾਬਣ ਦੇ ਉੱਤੇ ਕੋਲਗੇਟ ਪਾਉਂਦੇ ਸਾਰ ਹੀ ਨਾ ਤੁਸੀਂ ਹੈਰਾਨ ਹੋ ਜਾਓਗੇ। ਕਿਚਨ ਦਾ ਕੰਮ ਹੁਣ ਮਿੰਟਾਂ ਸਕਿੰਟਾਂ ਦੇ ਵਿੱਚ ਤੇ ਗਰਮ ਕੜਾਈ ਦੇ ਉੱਤੇ ਤੁਸੀਂ ਦੇਖੋਗੇ ਕਿ ਸ਼ੈਂਪੂ ਪਾਉਂਦੇ ਸਾਰ ਹੀ ਕੜਾਈ ਨੂੰ ਬਿਲਕੁਲ ਸਾਫ਼ ਸੁਥਰੀ ਹੋ ਜਾਣੀ ਹੈ। ਤੇ ਹੋਰ ਵੀ ਕਮਾਲ ਦੇ ਟਿਪਸ, ਸਬਜ਼ੀ ਨੂੰ ਹੋਰ ਜ਼ਿਆਦਾ ਸਵਾਦ ਬਣਾਉਣ ਵਾਸਤੇ ਤੜਕੇ ਦੇ ਵਿੱਚ ਬਸ ਆਹ ਇੱਕ ਚੀਜ਼ ਪਾ ਦਿਓ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਮੇਰੇ ਕੋਲ ਇੱਕ ਬੋਤਲ ਪਈ ਆ, ਆਪਾਂ ਉਹਨੂੰ ਹਾਫ ਕੱਟ ਕਰ ਲੈਣਾ ਜਿੱਥੇ ਤੱਕ ਨਿਸ਼ਾਨ ਲੱਗਿਆ ਨਾ, ਤੇ ਉਹਨੂੰ ਆਪਾਂ ਇੱਕ ਸਾਰ ਹੀ ਕੱਟ ਕਰਨਾ। ਜ਼ਿਆਦਾ ਤੁਸੀਂ ਛੋਟੀ ਬੋਤਲ ਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਆਹ ਦੇਖੋ, ਆਪਾਂ ਕੱਟ ਕਰ ਲਈ ਹੈ ਬੋਤਲ ਨੂੰ, ਚੰਗੀ ਤਰ੍ਹਾਂ ਸਾਫ਼ ਕਰ ਲਿਆ, ਧੋ ਲਿਓ। ਤੇ ਇੱਥੇ ਦੇਖੋ, ਇੱਧਰ ਮੈਂ ਥਾਲੀ ਦੇ ਵਿੱਚ ਗਲਾਸ ਪਾ ਕੇ ਰੱਖਿਆ, ਪੰਜ ਗਲਾਸ ਹੈ। ਤੇ ਜਦੋਂ ਕੋਈ ਗੈਸਟ ਵਗੈਰਾ ਆ ਜਾਵੇ ਤਾਂ ਅਸੀਂ ਨਾ ਇੱਕ ਇੱਕ ਕਰਕੇ ਠੰਡਾ ਪਾਣਾ ਔਖਾ ਹੋ ਜਾਂਦਾ ਹੈ ਨਾ, ਜਾਂ ਪਾਣੀ ਜਾਂ ਠੰਡਾ ਤੁਸੀਂ ਕੁਛ ਵੀ ਇਸ ਤਰ੍ਹਾਂ ਵਰਤ ਸਕਦੇ ਹੋ। ਆਪਾਂ ਜਿਹੜੇ ਗਲਾਸ ਹੈ ਨਾ, ਉਹ ਜਿਹੜੀ ਆਪਾਂ ਉਹਦੇ ਉੱਤੇ ਬੋਤਲ ਰੱਖਣੀ ਨਾ, ਬੋਤਲ ਦਾ ਮੂੰਹ ਗਲਾਸ ਵਾਲੀ ਸਾਈਡ 'ਤੇ, ਇੱਧਰਲੇ ਕੋਨੇ ਗਲਾਸ ਵਾਲੀ ਸਾਈਡ ਹੋਣੇ ਚਾਹੀਦੇ ਆ। ਇੱਥੇ ਆਪਾਂ ਠੰਡਾ ਲਿਆ, ਠੰਡਾ ਨੂੰ ਜਿੱਦਾਂ ਹੀ ਆਪਾਂ ਇਹਦੇ ਗੱਭੇ ਦੇਖੋ ਬੋਤਲ ਦੇ ਪਾਵਾਂਗੇ ਨਾ, ਆਪਣੇ ਜਿੰਨੇ ਪੰਜ ਦੇ ਪੰਜ ਗਲਾਸ ਇੱਕ ਵਾਰ ਦੇ ਵਿੱਚ ਭਰਨੇ ਸਟਾਰਟ ਹੋ ਜਾਣੇ ਆ। ਤੇ ਆਪਣੇ ਕਿਚਨ ਦਾ ਕੰਮ ਵੀ ਬਹੁਤ ਜ਼ਿਆਦਾ ਮਤਲਬ ਮਿੰਟਾਂ ਸਕਿੰਟਾਂ 'ਚ ਹੋਣਾ ਸ਼ੁਰੂ ਹੋ ਗਿਆ ਹੈ ਨਾ। ਤੇ ਨਾਲ ਹੀ ਆਏ ਹੋਏ ਗੈਸਟਾਂ ਨੂੰ ਫਟਾਫਟ ਤੁਸੀਂ ਜੋ ਵੀ ਚੀਜ਼ ਬਣਾਈ ਹੋਵੇ, ਚਾਹ ਵਗੈਰਾ ਵੀ ਤੁਸੀਂ ਇਸ ਤਰ੍ਹਾਂ ਸਰਵ ਕਰ ਸਕਦੇ ਹੋ। ਤੇ ਆ ਲਓ ਜੀ, ਆਪਣਾ ਠੰਡਾ ਮਿੰਟਾਂ ਸਕਿੰਟਾਂ ਦੇ ਵਿੱਚ ਰੈਡੀ ਹੈ। ਚਲੋ ਜੀ, ਹੁਣ ਜਿਹੜੇ ਗੈਸਟ ਆਏ ਉਹਨਾਂ ਨੂੰ ਬਾਹਰ ਆਪਾਂ ਠੰਡਾ ਵਗੈਰਾ ਦੇ ਆਈਏ। ਚਲੀਏ ਜੀ ਹੁਣ ਅਗਲੀ ਟਿਪ। ਸਾਡੇ ਕੋਲ ਇੱਥੇ ਮਿਕਸੀ ਦੇ ਜਾਰ ਹੁੰਦੇ ਜਿਹੜੇ ਪਏ ਪਏ ਨਾ ਬਹੁਤ ਜ਼ਿਆਦਾ ਨਾ ਦੇ ਸਕਦੇ ਹੋ ਤੁਸੀਂ, ਜਿਹਨਾਂ ਨੂੰ ਜੰਗ ਵਗੈਰਾ ਲੱਗ ਜਾਂਦਾ ਹੈ ਜਾਂ ਵਿੱਚ ਹਾਰਡ ਵਗੈਰਾ ਹੋ ਜਾਂਦੇ ਆ, ਘੁੰਮਦੇ ਹੀ ਨਹੀਂ ਹੈਗੇ ਹੈ ਨਾ, ਜਾਮ ਹੋ ਜਾਂਦੇ ਇੱਕ ਕਿਸਮ ਦੇ। ਆਪਾਂ ਕੀ ਕਰਨਾ, ਇੱਥੇ ਥੋੜ੍ਹਾ ਜਿਹਾ ਤੇਲ ਲੈ ਲੈਣਾ ਹੈ। ਤੁਸੀਂ ਬੋਤਲ ਦੇ ਵਿੱਚ ਵੀ ਤੇਲ ਇਸਤੇਮਾਲ ਕਰ ਸਕਦੇ ਹੋ। ਤੇਲ ਲਾ ਇਹਦੇ ਜਿਹੜੇ ਸਾਈਡਾਂ 'ਤੇ ਹੈ ਨਾ, ਇੱਕ ਤਾਂ ਜਿਹੜੀ ਆ ਇਹਦੀ ਫਿਰਕੀ ਜੇ, ਇਹਦੇ ਉੱਤੇ ਚੰਗੀ ਤਰ੍ਹਾਂ ਆਪਾਂ ਤੇਲ ਲਗਾ ਦੇਣਾ। ਜਿਹੜੀ ਪੰਦਰਾਂ ਕੁ ਮਿੰਟ ਤੱਕ ਤੇਲ ਇੱਦਾਂ ਹੀ ਲੱਗਿਆ ਰਹਿਣਾ, ਬਾਅਦ ਵਿੱਚ ਤੁਸੀਂ ਫਿਰਕੀ ਘੁਮਾਓਗੇ, ਜਿਹੜੀ ਜਾਮ ਫਿਰਕੀ ਹੈ ਨਾ, ਉਹ ਬਿਲਕੁਲ ਘੁੰਮਣੀ ਸਟਾਰਟ ਹੋ ਜਾਣੀ ਹੈ। ਬਹੁਤ ਵਧੀਆ ਤੇ ਕਮਾਲ ਦਾ ਟਿਪਸ ਹੈ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਚਲੀਏ ਜੀ, ਅਗਲੀ ਟੇਬਲ ਚੱਲਦੇ ਹਾਂ ਹੁਣ। ਇੱਥੇ ਦੇਖੋ, ਗੈਸ ਦੇ ਉੱਤੇ ਨਾ ਮੈਂ ਕੜਾਹੀ ਰੱਖੀ ਹੋਈ ਹੈ। ਕੜਾਹੀ ਬਹੁਤ ਜ਼ਿਆਦਾ ਗੰਦੀ ਹੋਈ ਹੈ, ਸਾਈਡਾਂ ਦੇਖਦੇ ਆ ਕਿਸ ਤਰ੍ਹਾਂ ਨਾ ਕਾਲਾਪਨ ਕੜਾਹੀ ਦਾ ਲੱਗਿਆ ਹੋਇਆ ਹੈ। ਤੇ ਜਦੋਂ ਕੜਾਹੀ ਗਰਮ ਹੋ ਜਾਣੀ, ਆਪਾਂ ਸ਼ੈਂਪੂ ਨੂੰ ਇਹਦੇ ਉੱਤੇ ਇਸ ਤਰ੍ਹਾਂ ਪਾ ਦੇਣਾ ਤਾਂ ਕਿ ਜੇ ਜਿੰਨਾ ਸ਼ੈਂਪੂ ਇਹਦੇ ਨਾ ਇਹ ਆਲੇ ਦੁਆਲੇ ਜੰਮ ਜਾਣਾ ਹੈ। ਤੇ ਦੂਜਾ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਐਡ ਕਰ ਦੇਣਾ। ਪਾਣੀ ਐਡ ਕਰਨ ਤੋਂ ਬਾਅਦ ਆਪਾਂ ਇੱਥੇ ਗੈਸ ਕਰ ਦੇਣੀ ਹੈ ਬੰਦ। ਤੇ ਆ ਲਓ ਜੀ, ਗੈਸ ਬੰਦ ਕਰ ਦਿੱਤੀ ਹੈ। ਚਿਮਟੇ ਦੇ ਨਾਲ ਆਪਾਂ ਲੋਹੇ ਵਾਲਾ ਕੁਚਾ ਫੜ ਕੇ ਇਹਨੂੰ ਚਾਰੇ ਪਾਸੇ ਇਸ ਤਰ੍ਹਾਂ ਘੁਮਾਉਣਾ ਸਟਾਰਟ ਕਰ ਦੇਣਾ ਵੀ ਜਿੰਨੀ ਵੀ ਇਹਦੀ ਗੰਦਗੀ ਵਗੈਰਾ ਹੋਵੇ ਉਹ ਲੱਥ ਜਾਵੇ। ਇੱਥੇ ਥੋੜ੍ਹਾ ਜਿਹਾ ਪਾਣੀ ਬਹੁਤ ਜ਼ਿਆਦਾ ਗਰਮ ਹੋਇਆ ਪਿਆ ਸੀਗਾ, ਧਿਆਨ ਨਾਲ। ਤੇ ਬਾਅਦ ਵਿੱਚ ਮੈਂ ਇਹਦੇ ਵਿੱਚ ਮਿੱਠਾ ਸੋਡਾ ਪਾ ਦਿੱਤਾ ਸੀ। ਮਿੱਠਾ ਸੋਡਾ ਪਾਉਣ ਤੋਂ ਬਾਅਦ ਇਹਨੂੰ ਆਪਾਂ ਪੰਦਰਾਂ ਕੁ ਮਿੰਟ ਤੱਕ ਇੱਦਾਂ ਹੀ ਛੱਡ ਦੇਣਾ ਹੈ। ਲੋ ਜੀ, ਜਦੋਂ ਮਤਲਬ ਐਨ ਪਾਣੀ ਬਿਲਕੁਲ ਠੰਡਾ ਹੋ ਗਿਆ ਸੀ ਨਾ, ਤੇ ਕੜਾਹੀ ਨੂੰ ਮੈਂ ਲੋਹੇ ਵਾਲੇ ਕੁਚੇ ਚੰਗੀ ਤਰ੍ਹਾਂ ਰਗੜਨਾ ਸਟਾਰਟ ਕਰ ਦਿੱਤਾ ਸੀਗਾ। ਥੋੜ੍ਹਾ ਜਿਹਾ ਟਾਈਮ ਤਾਂ ਲੱਗਿਆ ਸੀ, ਪਰ ਜਿੰਨੀ ਵੀ ਕਾਲਖ ਵਗੈਰਾ ਲੱਗੀ ਹੋਈ ਸੀ ਨਾ ਕੜਾਹੀ ਦੀ, ਉਹ ਬਿਲਕੁਲ ਸਾਫ਼ ਹੋ ਗਈ ਹੈ। ਬਹੁਤ ਵਧੀਆ ਤੇ ਸਿੰਪਲ ਤੇ ਕਮਾਲ ਦਾ ਤਰੀਕਾ ਏ। ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ ਵੀ ਕੜਾਹੀ ਕਿੰਨੀ ਜ਼ਿਆਦਾ ਸਾਫ਼ ਹੋ ਗਈ ਹੈ। ਪਰ ਉਹ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਪਹਿਲੀ ਵਾਰ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੂਜਾ ਵੀ ਜਿਹੜਾ ਫਰਾਈ ਪੈਨ, ਉਹ ਵੀ ਮੈਂ ਇਸ ਤਰ੍ਹਾਂ ਹੀ ਸਾਫ਼ ਕਰ ਲਿਆ ਸੀਗਾ। ਦੇਖ ਸਕਦੇ ਹੋ ਕਿੰਨਾ ਵਧੀਆ ਆਪਣੀ ਕੜਾਹੀ ਸਾਫ਼ ਹੋ ਗਈ ਸੀ। ਗਰਮੀ ਬਹੁਤ ਜ਼ਿਆਦਾ ਹੋਈ ਹੋਈ ਸੀਗੀ ਇੱਥੇ। ਆਹ ਦੇਖੋ ਜੀ, ਬਿਲਕੁਲ ਚਮਕ ਗਈ ਹੈ ਨਾ ਕੜਾਹੀ ਐਨ। ਤੇ ਬਸ ਜਿਹੜੇ ਮੈਂ ਬਾਕੀ ਭਾਂਡੇ ਮਾਂਜੇ ਸੀ, ਉਹਦੇ ਨਾਲ ਇਹਨਾਂ ਨੂੰ ਰੱਖ ਦੇਣਾ ਹੈ। ਤੇ ਲੋ ਜੀ, ਇੱਧਰ ਸਾਬਣ ਹੈਗਾ ਮੇਰੇ ਕੋਲ, ਸਾਬਣ ਤੇ ਕੱਦੂਕਸ ਲਿਆ ਤੇ ਇੱਕ ਕੋਲੀ। ਆਪਾਂ ਇਹਨੂੰ ਸਾਬਣ ਜਿੰਨਾ ਕੁ ਹੈਗਾ ਥੋੜ੍ਹਾ ਜਿਹਾ ਆਪਾਂ ਕੱਦੂਕਸ ਕਰ ਲੈਣਾ ਇੱਕ ਸਾਈਡ ਤੇ। ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਆਪਾਂ ਤੁਹਾਡੇ ਨਾਲ ਵਰਤਣ ਲੱਗਿਆ। ਮਹਿੰਗੀਆਂ ਮਹਿੰਗੀਆਂ ਚੀਜ਼ਾਂ ਨੂੰ ਵੀ ਇਹ ਚੀਜ਼ ਫੇਲ ਕਰ ਦਿੰਦੀ ਹੈ। ਸਕਦੇ ਥੋੜ੍ਹਾ ਜਿਹਾ ਮੈਂ ਸਾਬਣ ਨੂੰ ਕੱਦੂਕਸ ਕਰ ਲਿਆ, ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਕੋਲਗੇਟ ਐਡ ਕਰ ਦੇਵਾਂਗੇ। ਕੋਲਗੇਟ ਐਡ ਕਰਕੇ ਨਾ ਇਹਨੂੰ ਪਾ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਦੋਂ ਬਾਅਦ ਆਪਾਂ ਕੋਈ ਵੀ ਤੁਸੀਂ ਕੋਲਡ ਕਰੀਮ ਜਿਹੜੀ ਤੁਸੀਂ ਲਗਾਉਂਦੇ ਹੋ, ਉਹ ਇਹਦੇ ਵਿੱਚ ਐਡ ਕਰ ਦੇਣੀ, ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਇੱਕ ਬਹੁਤ ਵਧੀਆ ਜੈਲ ਬਣ ਕੇ ਤਿਆਰ ਹੋ ਜਾਣੀ ਹੈ। ਤੁਸੀਂ ਦੇਖ ਸਕਦੇ ਆਪਣੇ ਪੈਰ ਜਾਂ ਆਪਣੇ ਹੱਥ ਹੋ ਗਏ ਗੰਦੇ ਹੋ ਜਾਂਦੇ ਹੈ ਨਾ, ਜਿਹੜੇ ਇਹਨਾਂ ਦੇ ਗਿੱਟੇ ਵਗੈਰਾ ਸਾਈਡਾਂ 'ਤੇ ਹੁੰਦੇ, ਉਹ ਵੀ ਬਹੁਤ ਕਾਲੇ ਹੋ ਜਾਂਦੇ। ਤਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇਹ 'ਤੇ ਵਰਤਣਾ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਨਾ, ਜਿਹੜੇ ਸਾਬਣ ਦਾ ਆਪਾਂ ਪੇਸਟ ਇਹ ਬਣਾਇਆ, ਕੋਲਗੇਟ ਸਾਬਣ ਅਤੇ ਨਾਲੇ ਕਰੀਮ ਦਾ ਪੇਸਟ ਬਣਾਇਆ ਨਾ, ਅਤੇ ਤੁਸੀਂ ਚਾਹੋ ਤਾਂ ਨਾਰੀਅਲ ਦਾ ਵੀ ਇਹਦੇ ਵਿੱਚ ਤੇਲ ਪਾ ਸਕਦੇ ਹੋ। ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਆਪਣੇ ਪੈਰਾਂ ਦੀ, ਹੱਥਾਂ ਦੀ ਮਸਾਜ ਕਰਨੀ ਹੈ ਤਾਂ ਕਿ ਜਿੰਨੀ ਵੀ ਗੰਦਗੀ ਉਹ ਸਾਰੀ ਨਿਕਲ ਜਾਵੇ। ਅਤੇ ਆਹ ਦੇਖ ਸਕਦੇ ਹੋ, ਪੈਰ ਵਾਸ਼ ਕਰਨ ਤੋਂ ਬਾਅਦ ਬਿਲਕੁਲ ਸਾਫ਼ ਹੋ ਗਏ ਸੀਗੇ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਗੀ। ਚਲੋ ਜੀ, ਅਗਲੀ ਟਿਪ ਵੱਲ ਚੱਲਦੇ। ਜਦੋਂ ਵੀ ਆਪਾਂ ਖਾਣਾ ਵਗੈਰਾ ਬਣਾਉਂਦੇ ਨਾ, ਤੜਕਾ ਵਗੈਰਾ ਲਗਾਉਂਦੇ, ਤਾਂ ਸਾਡਾ ਇਹੀ ਹੁੰਦਾ ਵੀ ਸਬਜ਼ੀ ਟੇਸਟੀ ਬਣੇ। ਇਹਦੇ ਵਾਸਤੇ ਤੁਸੀਂ ਹਮੇਸ਼ਾ ਨਾ ਸੁੱਕੀ ਮੇਥੀ ਨੂੰ ਜ਼ਰੂਰ ਯੂਜ਼ ਕਰਿਆ ਕਰੋ। ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਬੈਸਟ ਆਉਂਦਾ ਹੈ।